ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਆਪਣੇ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ 18ਵੀਂ ਅਸ਼ਟਪਦੀ ਦੇ ਆਪਾਂ ਤੀਜੇ ਪਦ ਦੀ ਵਿਚਾਰ ਕਰਨੀ ਹੈ। ਬੀਸ ਬਿਸਵੇ ਗੁਰ ਕਾ ਮਨ ਮਾਨੈ। ਗੁਰੂ ਜੀ ਕਹਿੰਦੇ, ਜਿਹਨੇ ਵੀ ਗੁਰੂ ਦੇ ਉੱਤੇ ਨਿਸ਼ਚਾ ਕਰ ਲਿਆ ਆਪਣਾ ਮਨ ਕਰਕੇ, ਬੀਸ ਬਿਸਵੇ ਗੁਰ ਕਾ ਮਨ ਮਾਨੈ, ਗੁਰੂ ਦਾ ਮਨ ਕਹਿੰਦੇ ਵੀ ਨਿਸ਼ਚੈ ਕਰਕੇ ਮਨਾ ਲਿਆ, ਮੰਨ ਜਾਂਦਾ ਗਾ ਜਿਸ ਉੱਤੇ ਵੀ ਗੁਰੂ ਦਾ ਬੀਸ ਬਿਸਵੇ ਵੀ ਥੋੜਾ ਜਿਹਾ ਵੀ ਹਿੱਸਾ ਕਿਤੇ ਮਨ ਪਤੀ ਜਾਵੇ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾ, ਜਿਹਦੇ ਉੱਤੇ ਗੁਰੂ ਪ੍ਰਸੰਨ ਹੋ ਗਿਆ, ਫਿਰ ਉਹ ਉੱਚੀ ਆਤਮਿਕ ਅਵਸਥਾ ਨੂੰ ਜਾਣ ਲੈਂਦਾ ਗਾ। ਉਸ ਪ੍ਰਮਾਤਮਾ ਦੀ ਭਗਤੀ ਦੇ ਰਾਹ ਉੱਤੇ ਭਗਤੀ ਕਰਦਿਆਂ ਕਰਦਿਆਂ ਪਿਆਰਿਓ, ਰੱਬ ਦੇ ਪਿਆਰੇ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦੇ ਐ, ਕਿਉਂਕਿ ਉਹ ਪ੍ਰਮਾਤਮਾ ਦੀ ਬੰਦਗੀ ਕਰਦੇ ਐ, ਵਾਹਿਗੁਰੂ ਦਾ ਸਿਮਰਨ ਕਰਦੇ ਐ, ਉਹਦੀ ਰਜ਼ਾ ਵਿੱਚ ਚੱਲਦੇ ਐ। ਤੇ ਜਿਹੜੇ ਉਹਦੀ ਰਜ਼ਾ ਵਿੱਚ ਚੱਲਦੇ ਪਿਆਰਿਓ, ਉਹਨਾਂ ਨੂੰ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਪ੍ਰਮਾਤਮਾ ਆਪ ਮਿਲਾ ਲੈਂਦਾ ਹੈ। ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਨਹੀਂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਦਾ ਅੰਤ ਨਹੀਂ ਪਾਇਆ ਕਿਸੇ ਨੇ ਨਾ, ਉਹ ਹੈ ਹੀ ਬੇਅੰਤ ਹੈ ਪ੍ਰਮਾਤਮਾ। ਬਸ ਉਹ ਪ੍ਰਮਾਤਮਾ ਦੇ ਪਿਆਰੇ ਉਹਨੂੰ ਗਾਉਂਦੇ ਗਾਉਂਦੇ ਉਹਦੇ ਵਿੱਚ ਹੀ ਭੇਦ ਹੋ ਜਾਂਦੇ ਐ, ਉਹਦਾ ਰੂਪ ਹੋ ਜਾਂਦੇ ਐ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ।
ਉਹ ਸਤਿਗੁਰੂ ਹੈ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਟਿਕ ਗਿਆ ਪਿਆਰਿਓ। ਆਪ ਜਪੈ ਅਵਰੈ ਨਾਮ ਜਪਾਵੈ। ਆਪ ਵੀ ਜਪਦੇ ਐ, ਦੂਜਿਆਂ ਨੂੰ ਵੀ ਪ੍ਰਮਾਤਮਾ ਦਾ ਨਾਮ ਜਪਾਉਂਦੇ ਆ ਉਹ, ਕਿਉਂਕਿ ਆਪ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਿਆ ਹੁੰਦਾ ਹੈ। ਆਪਣਾ ਇੱਕ ਦੁਨਿਆਵੀ ਉਦਾਹਰਨ ਦੇ ਕੇ ਹੈ ਤਾਂ ਬਹੁਤ ਛੋਟੀ ਹੈ ਪਿਆਰਿਓ ਇਹ ਉਦਾਹਰਨ, ਇਹ ਤਾਂ ਇੱਕ ਦੁਨਿਆਵੀ ਜਿਹੀ ਹੈ। ਕਈ ਵਾਰ ਨਾ ਕਈ ਮਨੁੱਖ ਜਦੋਂ ਆਪਾਂ ਆਪਸ ਵਿੱਚ ਗੱਲਾਂ ਕਰਦੇ ਹਾਂ ਤੇ ਉਹ ਵੀ ਇੱਕ ਦੂਜੇ ਦੀਆਂ ਗੱਲਾਂ ਆਪਸ ਵਿੱਚ ਕਰਦੇ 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 ਆਪਾਂ ਵੀ ਇੱਕ ਦੂਜੇ ਦੀਆਂ ਗੱਲਾਂ ਦੱਸਦੇ ਰਹਿੰਦੇ ਹਾਂ ਜੀ ਆਪਾਂ। ਪਰ ਇਹ ਤਾਂ ਗੁਰੂ ਦੀਆਂ ਪ੍ਰਮਾਤਮਾ ਦੀਆਂ ਗੱਲਾਂ ਹੈ ਜੀ। ਆਹ ਜਿਹੜੀ ਬਾਣੀ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਹੈ। ਤੇ ਗੁਰੂ ਨੇ ਵੀ ਸਾਨੂੰ ਇਹ ਅਕੱਥ ਦੀ ਕਹਾਣੀ ਬਣਾ ਕੇ ਦੱਸੀ ਹੋਈ ਹੈ। ਅਕੱਥ ਦੀਆਂ ਕਹਾਣੀਆਂ। ਭਾਈ ਵੀ ਪਰਮੇਸ਼ਰ ਦਾ ਨਾਮ ਐਂ ਜਪਿਆ। ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਨੇ ਜਪਿਆ, ਪ੍ਰਮਾਤਮਾ ਦੀ ਬੰਦਗੀ ਕੀਤੀ, ਪ੍ਰਹਿਲਾਦ ਨੇ ਜਪਿਆ। ਛੋਟੀ ਉਮਰ ਦੇ ਵਿੱਚ ਹੀ ਪ੍ਰਮਾਤਮਾ ਦਾ ਨਾਮ ਜਪਣਾ। ਨਹੀਂ 5 ਸਾਲ ਦੀ ਉਮਰ ਵਿੱਚ ਪਿਆਰੇ ਬੱਚੇ ਨੂੰ ਆਪਦੇ ਸਰੀਰ ਦੇ ਕਿਰਿਆ ਕਰਮ ਦਾ ਨਹੀਂ ਪਤਾ ਹੁੰਦਾ ਕਿਵੇਂ ਸੰਭਾਲਣਾ ਗਾ। ਕਿੱਡੀ ਉਹ ਉੱਚੀ ਆਤਮਿਕ ਅਵਸਥਾ ਬਣ ਗਈ 5 ਸਾਲ ਦੀ ਉਮਰ ਵਿੱਚ ਹੀ। ਤਾਂਹੀਓ ਉਦਾਹਰਨ ਛੋਟਿਆਂ ਦੀ ਦਿੱਤੀ ਹੈ ਵੀ ਛੋਟੀ ਉਮਰੇ ਕਿਤੇ, ਬਾਲ ਉਮਰੇ ਕਿਤੇ ਬੱਚੇ ਨੂੰ ਲਗਨ ਲੱਗ ਜਾਵੇ ਪਿਆਰਿਓ। ਜਿਵੇਂ ਛੋਟਾ ਬੱਚਾ ਹੁੰਦਾ ਨਾ, ਉਹ ਆਪਦੇ ਸਰੀਰ ਤੋਂ ਮੱਖੀ ਵੀ ਨਹੀਂ ਉਡਾ ਸਕਦਾ। ਵੇਖਦੇ ਆ ਨਾ ਵੀ ਨਿੱਕਾ ਬੱਚਾ ਹੁੰਦਾ ਹੈਗਾ, ਨਿਰਬਲ ਹੁੰਦਾ ਹੈਗਾ ਬੱਚਾ, ਨਾ ਉਹ ਤੁਰ ਸਕਦਾ ਹੈ, ਨਾ ਉਹ ਬੋਲ ਸਕਦਾ, ਕੋਈ ਦੱਸ ਸਕਦਾ ਹੈ, ਨਾ ਉਹ ਹੱਥਾਂ ਦੇ ਵਿੱਚ ਕੋਈ ਚੀਜ਼ ਪਕੜ ਸਕਦਾ ਗਾ। ਬਸ ਹਾਂ ਉਹਨੂੰ ਰੋਣਾ ਆਉਂਦਾ, ਬਸ ਇਕੱਲਾ ਰੋਣਾ ਹੀ ਆਉਂਦਾ ਇਕੱਲਾ। ਬਸ ਐਵੇਂ ਜਿਵੇਂ ਕਿਤੇ ਅਸੀਂ ਵੀ ਗੁਰੂ ਕੋਲੇ ਪਿਆਰਿਓ ਆਪਦਾ ਦੁੱਖ ਪ੍ਰਗਟ ਕਰ ਦਈਏ ਕਦੇ ਰੋ ਕੇ ਵੀ ਹੇ ਅਕਾਲ ਪੁਰਖ ਵਾਹਿਗੁਰੂ, ਮਾਂ ਸੰਭਾਲ ਕਰਦੀ ਹੈ ਨਾ ਫਿਰ, ਤੇ ਕਿਤੇ ਅਸੀਂ ਵੀ ਆਪਦਾ ਸਾਰਾ ਕੁਝ ਸੌਂਪ ਕੇ ਗੁਰੂ ਨੂੰ ਦੇ ਦਈਏ ਵੀ ਮਹਾਰਾਜ ਤੂੰ ਮੇਰੀ ਸੰਭਾਲ ਕਰ, ਤੇ ਆਪ ਹੀ ਫਿਰ ਪਰਮਾਤਮਾ ਦਾ ਨਾਮ ਜਪਾਉਂਦਾ ਹੈ ਜੀ। ਜਿਵੇਂ ਬੱਚਾ ਨਿਰਬਲ ਹੁੰਦਾ ਗਾ ਤੇ ਉਹਨੂੰ ਸਾਰਾ ਕੁਝ ਖਾਣਾ ਪੀਣਾ ਮਾਤਾ ਪਿਤਾ ਦਿੰਦਾ ਗਾ ਉਹਨੂੰ ਲਿਆ ਲਿਆ ਕੇ, ਜਾਨਵਰ ਵੀ ਪਾਲਦੇ ਆ। ਤੇ ਪਿਆਰਿਓ ਫਿਰ ਪ੍ਰਮਾਤਮਾ ਦਾ ਨਾਮ ਵੀ ਨਾ ਅਕਾਲ ਪੁਰਖ ਵਾਹਿਗੁਰੂ ਦਾ ਲਗਨ ਛੋਟੀ ਉਮਰ ਕਿਉਂ, ਗੱਲ ਤਾਂ ਆਪਾਂ ਇਹੀ ਕਰ ਚੱਲੀ ਸੀ ਨਾ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਜਿਵੇਂ ਬੱਚੇ ਦੇ ਮੁਖ ਵਿੱਚ ਦੁਨਿਆਵੀ ਤੌਰ ਤੇ ਉਹ ਖੁਰਾਕ ਦਾ ਆਪਾਂ ਸੰਭਾਲ ਕਰਦੇ ਹਾਂ, ਕਦੇ ਬੰਦਗੀ ਵੀ ਦਿੱਤੀ ਜਾਵੇ ਪਰਮਾਤਮਾ ਨੂੰ। ਅੱਜ ਬੱਚੇ ਕਹਿੰਦੇ ਸਾਡੇ ਨਾ ਆਖੇ ਨਹੀਂ ਲੱਗਦੇ ਜੀ, ਬੱਚੇ ਸਾਡੇ ਆਹ ਹੋ ਗਏ, ਸਾਡੇ ਬੱਚੇ ਵਿਗੜ ਗਏ, ਮਾੜੇ ਪਾਸੇ ਲੱਗ ਗਏ। ਸਾਡਾ ਵੀ ਕਸੂਰ ਹੈ ਪਿਆਰਿਓ, ਅਸੀਂ ਵੀ ਬੈਠ ਕੇ ਬੱਚਿਆਂ ਨੂੰ ਕੋਈ ਸਿਖਾਇਆ ਕਦੇ? ਦਸਾਂ ਪਾਤਸ਼ਾਹੀਆਂ ਦੇ ਨਾਮ ਕਦੇ ਬੱਚਿਆਂ ਨੂੰ ਦ੍ਰਿੜ ਕਰਵਾਏ ਹੈ? ਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ ਗਾ, ਕਦੇ ਸਾਖੀਆਂ ਕਦੇ ਸੁਣਾਈਆਂ ਵੀ ਸੱਚੇ ਪਾਤਸ਼ਾਹ ਵੀ ਕਿਵੇਂ ਸ਼ਹਾਦਤ ਦਿੱਤੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਕਿਵੇਂ ਦੇਗੇ 'ਚ ਉਬਾਲਾ ਦੇ ਦਿੱਤਾ, ਭਾਈ ਮਤੀ ਦਾਸ ਜੀ ਨੂੰ ਕਿਵੇਂ ਆਰੇ ਨਾਲ ਚੀਰ ਦਿੱਤਾ। ਕਦੇ ਸਾਖੀਆਂ ਸੁਣਾਈਆਂ ਹੋਣ ਬੱਚਿਆਂ ਨੂੰ ਕਈ ਵਾਰੀ, ਤੇ ਫਿਰ ਪਿਆਰਿਓ ਕਿੰਨੇ ਬੱਚੇ ਸਿੱਖੀ ਸਿਦਕ ਦੇ ਵਿੱਚ ਦ੍ਰਿੜਤਾ ਵਾਲੇ ਹੋਣਗੇ। ਪਰ ਸਾਨੂੰ ਤਾਂ ਆਪਦੇ ਨਹੀਂ ਯਾਦ ਪਿਆਰਿਓ, ਅਸੀਂ ਕਿਸੇ ਨੂੰ ਕੀ ਦੱਸ ਦਿਆਂਗੇ। ਸਾਡੇ ਤਾਂ ਆਪਦੇ ਨਹੀਂ ਗੁਰੂ ਦੀ ਸਿੱਖਿਆ ਮਨ ਵਿੱਚ ਵਸੀ ਵੀ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਸੋ ਸਤਿਗੁਰ ਜਿਸ ਹਿਰਦੈ ਹਰਿ ਨਾਮ, ਉਹੀ ਭਾਈ ਦ੍ਰਿੜ ਕਰਾਉਂਦਾ ਪ੍ਰਮਾਤਮਾ ਦਾ ਨਾਮ, ਜਿਨ੍ਹਾਂ ਦੇ ਆਪਦੇ ਗੁਰੂ ਦ੍ਰਿੜ ਕਰਾਉਂਦਾ ਨਾ। ਫਿਰ ਅਨਕ ਵਾਰ ਗੁਰ ਕਉ ਬਲ ਜਾਓ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਂ ਇਸੇ ਗੁਰੂ ਤੋਂ ਨਾ ਅਨੇਕ ਵਾਰ ਬਲਿਹਾਰ ਜਾਂਦਾ ਗਾ, ਅਨੇਕ ਵਾਰ, ਜਿਹਨੇ ਮੈਨੂੰ ਨਾਮ ਦ੍ਰਿੜ ਕਰਵਾ ਦਿੱਤਾ। ਸਰਬ ਨਿਧਾਨ ਜੀ ਕਾ ਦਾਤਾ, ਉਹ ਸਾਰੇ ਜੀਵਾਂ ਦਾ ਖਜ਼ਾਨਿਆਂ ਦਾ ਨਾ ਦਾਤਾ ਹੈ, ਸਭ ਖਜ਼ਾਨਿਆਂ ਦਾ। ਪਰਮਾਤਮਾ ਕੀ ਨਹੀਂ ਬੰਦੇ ਨੂੰ ਦੇ ਸਕਦਾ ਪਿਆਰਿਓ। ਕੀ ਕਿੱਡੇ ਕਿੱਡੇ ਮੰਨ ਲਓ ਵੀ ਰਾਜੇ ਸੀ ਜਿਹੜੇ, ਉਹਨਾਂ ਨੂੰ ਭਿਖਾਰੀ ਬਣਾਤਾ ਤੇ ਭਿਖਾਰੀਆਂ ਨੂੰ ਪਰਮਾਤਮਾ ਨੇ ਰਾਜੇ ਬਣਾਤਾ। ਇਤਿਹਾਸ ਵਿੱਚ ਕਿੰਨੇ ਪਿਆਰ ਉਦਾਹਰਨਾਂ ਮਿਲਦੀਆਂ ਨੇ। ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ, ਅੱਠੇ ਪਹਿਰ ਪ੍ਰਮਾਤਮਾ ਦੇ ਰੰਗ ਵਿੱਚ ਰਤਿਆ ਰਹਿਣਾ। ਜਾਗੇ ਹੋਏ ਪ੍ਰਮਾਤਮਾ ਦਾ ਨਾਮ ਜਪਦੇ ਆ, ਜਾਗੀਆਂ ਹੋਈਆਂ ਰੂਹਾਂ ਪਿਆਰਿਓ, ਜਿਹੜੇ ਮਨ ਕਰਕੇ ਨਹੀਂ ਸੁੱਤੇ। ਸਰੀਰ ਕਰਕੇ ਤਾਂ ਆਪਾਂ ਨੂੰ ਸਾਰਿਆਂ ਨੂੰ ਨੀਂਦ ਆ ਜਾਂਦੀ ਹੈ, ਪਰ ਮਨ ਕਰਕੇ ਜਾਗੇ ਹੁੰਦੇ ਰੱਬ ਦੇ ਪਿਆਰੇ। ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ। ਬ੍ਰਹਮ ਕਹਿੰਦੇ ਵੀ ਉਹ ਪ੍ਰਮਾਤਮਾ ਅਕਾਲ ਪੁਰਖ ਬ੍ਰਹਮ ਦਾ ਦਾਸ ਹੈ। ਬ੍ਰਹਮ ਵਿੱਚ ਵੀ ਅੰਦਰ ਹੀ ਭੇਦ ਹੋ ਜਾਂਦੇ ਰੱਬ ਦੇ ਪਿਆਰੇ, ਤੇ ਰੱਬ ਦੇ ਪਿਆਰਿਆਂ ਵਿੱਚ ਜਿਹੜੇ ਉਹਦੇ ਨਾਮ ਜਪਦੇ ਆ, ਸਿਮਰਨ ਕਰਦੇ ਆ, ਉਹਨਾਂ ਵਿੱਚ ਹੀ ਬ੍ਰਹਮ ਹੈ, ਸਾਡੇ ਵਿੱਚ ਹੀ ਹੈ ਨਾ। ਭਗਤ ਪੀਪਾ ਜੀ ਕਹਿੰਦੇ ਜੋ ਬਰੈ ਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਾਡੇ ਅੰਦਰ ਹੀ ਤਪਸ਼ ਵੀ ਹੈ, ਸੂਰਜ ਵੀ ਸਾਡੇ ਅੰਦਰ ਹੈ, ਸਾਡੇ ਅੰਦਰ ਧਰਤੀ ਵੀ ਹੈ, ਸਾਡੇ ਅੰਦਰ ਪਾਣੀ ਵੀ ਹੈ। ਆ ਸੂਖਮ ਤੱਤਾਂ ਦਾ ਸਰੀਰ ਸਾਰਾ ਪੰਜ ਤੱਤਾਂ ਦਾ ਬਣਿਆ ਹੋਇਆ ਪਿਆਰਿਓ। ਕਦੇ ਗਹਿਰਾ ਧਿਆਨ ਸਾਡਾ ਜਾਵੇ ਤਾਂ ਸਾਨੂੰ ਪਤਾ ਲੱਗੇ ਨਾ, ਬ੍ਰਹਮ ਵਿੱਚ ਹੀ ਹੈ ਸਾਡੇ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜੇ ਖੋਜਦੇ ਆਪਣੇ ਆਪੇ ਦੀ ਖੋਜ ਕਰਦੇ ਐ, ਉਹਨਾਂ ਨੂੰ ਇਹ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਨਾ 500 ਸਾਲ ਪਹਿਲਾਂ ਪੰਕਤੀ ਲਿਖੀ ਹੈ ਗੁਰੂ ਗ੍ਰੰਥ ਸਾਹਿਬ ਦਾ, ਗੁਰਸਿੱਖ ਜਿਹੜੇ ਪੜ੍ਹਦੇ ਉਹਨਾਂ ਨੂੰ ਪਤਾ ਹੈ, ਸਸ ਘਰ ਸੂਰ ਸਮਾਇਆ, ਸਸ ਘਰ ਸੂਰ ਸਮਾਇਆ, ਵੀ ਚੰਦਰਮਾ ਦਾ ਆਪ ਦਾ ਪ੍ਰਕਾਸ਼ ਨਹੀਂਗਾ, ਸੂਰਜ ਤੋਂ ਲੈ ਕੇ ਦਿੰਦਾ ਹੈ। ਪਹਿਲਾਂ ਸਾਇੰਸ ਕਹਿੰਦੀ ਸੀ ਨਾ ਵੀ ਚੰਦਰਮਾ ਆਪ ਦਾ ਪ੍ਰਕਾਸ਼ ਵਿਸਰਜਿਤ ਕਰਦਾ ਗਾ, ਪਹਿਲਾਂ ਇਹ ਕਹਿੰਦੇ ਹੁੰਦੇ ਸੀ, ਪਰ ਇਹਨਾਂ ਨੂੰ ਪਤਾ ਉਦੋਂ ਲੱਗਿਆ ਜਦੋਂ ਖੋਜ ਕੀਤੀ ਵੀ ਇਹ ਤਾਂ ਪਹਾੜੀਆਂ ਦਿਨੇ ਸੂਰਜ ਤੋਂ ਚਾਰਜ ਹੁੰਦੀਆਂ। ਜਦੋਂ ਗਏ ਕਿਤੇ ਚੰਦਰਮਾ ਤੇ, ਪਤਾ ਉਦੋਂ ਲੱਗਿਆ ਇਹਨਾਂ ਨੂੰ। ਤੇ ਗੁਰੂ ਨਾਨਕ ਪਾਤਸ਼ਾਹ ਕਦੋਂ ਜਾਏ ਪਿਆਰਿਓ, ਕਿਹੜਾ ਜਹਾਜ਼ ਸੀ ਉਹਨਾਂ ਕੋਲੇ? ਨਹੀਂ, ਆਪੇ ਦੀ ਖੋਜ ਸੀ ਉਹਨਾਂ ਕੋਲੇ, ਆਪਦੇ ਅੰਦਰ ਜੁੜੇ ਹੋਏ ਸੀ, ਆਪਦੇ ਸਰੀਰ ਨਾਲ ਜੁੜੇ ਹੋਏ। ਜਿੰਨਾ ਮਨੁੱਖ ਆਪਣੇ ਸਰੀਰ ਨਾਲ ਜੁੜਦਾ ਜਾਂਦਾ ਹੈ ਪਿਆਰਿਓ, ਅਸੀਂ ਪਰਿਵਾਰ ਨਾਲ ਜੁੜੇ, ਬੱਚਿਆਂ ਨਾਲ ਜੁੜੇ ਹਾਂ, ਸਭ ਕਾਸੇ ਨਾਲ ਜੁੜੇ ਹੋਏ ਹਾਂ, ਮਨੁੱਖ ਆਪਣੇ ਆਪੇ ਤੋਂ ਬਹੁਤ ਦੂਰ ਹੈ, ਬਹੁਤ ਦੂਰ ਹੈ ਆਪਣੇ ਆਪੇ ਤੋਂ ਪਿਆਰਿਓ, ਅਸੀਂ ਬਹੁਤ ਦੂਰ। ਕਦੇ ਆਪਣੇ ਆਪ ਦੇ ਵਿੱਚ ਡਾਕਟਰ ਭਾਈ ਵੀਰ ਸਿੰਘ ਜੀ ਨੂੰ ਪੜ੍ਹ ਕੇ ਵੇਖਿਓ ਤੁਸੀਂ, ਆਪੇ ਦੀ ਖੋਜ ਉਹਨਾਂ ਨੇ ਲਿਖਿਆ ਵੀ ਕਿਵੇਂ ਕਰਨੀ ਆਪੇ ਦੀ ਖੋਜ, ਆਪਣਾ ਆਪਾਪਨ। ਬਾਗ ਦੇ ਵਿੱਚ ਬਹਿ ਜਾਂਦੇ ਸੀ ਜਾ ਕੇ, ਕਿੱਡੀਆਂ ਕਿੱਡੀਆਂ ਰਵਾਈਆਂ ਲਿਖਣੀਆਂ, ਕਿੰਨਾ ਆਪੇ ਦੀ ਖੋਜ ਕਰਨੀ। ਕਵੀ ਲੋਕ ਇਸ ਤਰ੍ਹਾਂ ਹੀ ਹੁੰਦੇ ਆ, ਇਕਾਂਤ ਵਿੱਚ ਬਹਿ ਜਾਂਦੇ ਆ, ਬਸ ਬਸ ਬੈਠ ਕੇ ਲਿਖਣਾ, ਅੰਦਰੋਂ ਤਰੰਗਾਂ ਫੁੱਟੀ ਜਾਂਦੀਆਂ। ਸਾਡੇ ਭਾਈ ਨਛੱਤਰ ਸਿੰਘ ਜੀ ਕਵੀਸ਼ਰ ਨਾ ਬੈਠੇ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਯਾਰ ਇੱਕ ਤੁਸੀਂ ਕਿਵੇਂ ਜੋੜ ਦਿੰਦੇ ਆ ਇਹ? ਬਸ ਕਹਿੰਦੇ ਬੈਠ ਕੇ ਬਸ ਆਪ ਹੀ ਦੇਈ ਜਾਂਦਾ ਗਿਆਨ, ਉਹ ਦਿੰਦਾ ਪਰਮਾਤਮਾ ਪਿਆਰਿਓ। ਜਦੋਂ ਬੰਦਾ ਕੋਈ ਸੁੱਧ ਬਿਰਤੀ ਨਾਲ ਬੈਠਦਾ ਨਾ, ਉਹਦੇ ਧਿਆਨ ਵਿੱਚ ਬੜਾ ਗਿਆਨ ਦਿੰਦਾ ਉਹ ਪਰਮਾਤਮਾ। ਫਿਰ ਹੈ ਹੀ ਗਿਆਨ ਪ੍ਰਕਾਸ਼ ਹੈ ਨਾ ਪਰਮਾਤਮਾ। ਕਿਤੇ ਗੁਰੂ ਨਾਲ ਜੁੜ ਕੇ ਬੈਠੇ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ, ਏਕੈ ਆਪ, ਕਹਿੰਦੇ ਨਹੀਂ ਕਛ ਭਰਮ, ਇੱਕੋ ਆਪ ਹੀ ਹੈ, ਇਸ ਵਿੱਚ ਕੋਈ ਸੰਸ਼ੈ ਨਹੀਂ। ਗੁਰੂ ਜੀ ਕਹਿੰਦੇ ਕੋਈ ਚਿੰਤਾ ਨਾ ਕਰੋ, ਪਰਮਾਤਮਾ ਹੀ ਹੈ ਸਭ ਕੁਝ ਦੇ ਵਿੱਚ। ਵੈਰੀ ਵਿੱਚ ਵੀ ਪਰਮਾਤਮਾ ਹੈ, ਵਿੱਚ ਮਿੱਤਰ ਵਿੱਚ ਵੀ ਪਰਮਾਤਮਾ ਹੈ, ਸਭ ਵਿੱਚ ਹੀ ਪਰਮਾਤਮਾ ਹੈ। ਕਹਿੰਦੇ ਨਾ ਪਿਆਰਿਓ, ਜਦੋਂ ਮਨੁੱਖ ਪਰਮਾਤਮਾ ਨਾਲ ਜੁੜ ਜਾਂਦਾ ਹੈ, ਮਨੁੱਖ ਦੇ ਅੰਦਰੋਂ ਵੈਰ ਭਾਵ ਤਾਂ ਖਤਮ ਹੋ ਜਾਂਦੀ ਹੈ। ਵੈਰ ਵਿਰੋਧਤਾ ਅੰਦਰ ਈਰਖਾ ਦਵੈਸ਼ ਭਾਵਨਾਵਾਂ ਹੋਰ ਹਉਮੈ ਹੰਕਾਰ ਖਤਮ ਹੋ ਜਾਂਦਾ ਬੰਦੇ ਦਾ। ਸੋ ਗੁਰੂ ਜੀ ਕਹਿੰਦੇ ਸੰਸਾ ਨਾ ਕਰੀ ਮਨਾ, ਇੱਕ ਹੀ ਪਰਮਾਤਮਾ।
ਸਹਿ ਸਿਆਣਪ ਲਿਆ ਨਾ ਜਾਈਐ। ਤੂੰ ਆਪਦੀਆਂ ਹਜ਼ਾਰਾਂ ਸਿਆਣਪਾਂ ਚੱਕੀ ਫਿਰੀਂ, ਨਹੀਂ ਪ੍ਰਮਾਤਮਾ ਦੇ ਦਰ ਦੇ ਉੱਤੇ ਚੱਲਣੀਆਂ ਮਨਾ, ਨਹੀਂ ਲਿਆ ਜਾਣਾ ਤੈਨੂੰ ਸਿਆਣਪਾਂ ਦੇ ਨਾਲ। ਜੇ ਤੂੰ ਸਿਆਣਪਾਂ ਵਰਤੇਂਗਾ ਨਾ, ਸਿਆਣਪਾਂ ਨਾਲ ਪ੍ਰਮਾਤਮਾ ਨਹੀਂ ਕਦੇ ਪਾਇਆ ਕਿਸੇ ਨੇ। ਇਹ ਤਾਂ ਆਪਾ ਭਾਵ ਗਵਾਉਣਾ ਪੈਂਦਾ ਹੈ। ਗੁਰੂ ਜੀ ਕਹਿੰਦੇ ਸਹਿਸ ਸਿਆਣਪ ਲਿਆ ਨਾ ਜਾਈਐ, ਨਾਨਕ ਐਸਾ ਗੁਰ ਵਡ ਭਾਗੀ ਪਾਈਐ। ਐਸਾ ਗੁਰੂ ਕਿਤੇ ਸਾਨੂੰ ਸਾਡੇ ਅੰਦਰੋਂ ਵੱਡੇ ਭਾਗ ਜਾਗ ਪੈਣ ਪ੍ਰਮਾਤਮਾ, ਵੱਡੇ ਭਾਗਾਂ ਨਾਲ ਮਿਲਦਾ ਗੁਰੂ। ਗੁਰੂ ਪਿਆਰਿਓ, ਸੋ ਆਪਣੇ ਆਪ ਨੂੰ ਵੱਡੇ ਭਾਗ ਮੰਨਣੇ। ਸੱਚੇ ਪਾਤਸ਼ਾਹ ਤੇਰੀ ਗੋਦ ਵਿੱਚ ਬੈਠ ਕੇ ਹੇ ਅਕਾਲ ਪੁਰਖ ਵਾਹਿਗੁਰੂ ਤੇਰੇ ਗੁਣ ਗਾਉਣੇ ਐ, ਤੇ ਕਿਰਪਾ ਕਰੀਂ ਮਹਾਰਾਜ ਸਾਡੇ ਔਗਣ ਨਾ ਚਿਤਾਰਦੇ ਹੋਏ ਸਾਨੂੰ ਆਪਣੇ ਵਿੱਚ ਆਪਦਾ ਰੂਪ ਬਣਾ ਲਓ। ਆਪਾਂ ਤਾਂ ਬਾਣੀ ਪੜ੍ਹਦੇ ਹਾਂ ਪਿਆਰਿਓ, ਸਿਮਰਨ ਕਰਦੇ ਹਾਂ ਪ੍ਰਮਾਤਮਾ ਦਾ। ਚਲੋ ਜਿਹੜੇ ਪਿਆਰੇ ਨਿਉ ਹੀ ਕਰਦੇ ਉਹ ਵੀ ਭਾਈ ਆਪਾਂ ਤਿਆਰੀ ਕਰੀਏ ਜ਼ਰੂਰ। ਗੁਰਸਿੱਖੋ 5 ਮਿੰਟ ਤੋਂ ਸ਼ੁਰੂ ਕਰ ਲਓ ਪ੍ਰਮਾਤਮਾ ਦਾ ਨਾਮ ਜਪਣਾ ਨਾ, 5 ਕੁ ਮਿੰਟ ਤੋਂ ਹੀ ਸ਼ੁਰੂ ਕਰੋ, ਜ਼ਰੂਰ ਜਪਿਆ ਕਰੋ ਪ੍ਰਮਾਤਮਾ ਦਾ ਨਾਮ, ਇਹ ਸਹਾਈ ਹੋਣਾਗਾ। ਤੇ ਇੱਥੇ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਪੰਕਤੀ ਇਹ ਵੀ ਲਿਖੀ ਵੀ ਹੈ। ਇੱਥੇ ਪੜ੍ਹੇ ਤੇ ਅਨਪੜ੍ਹੇ ਦੀ ਗੱਲ ਨਹੀਂ। ਕਈ ਕਹਿੰਦੇ ਅਸੀਂ ਕੀ ਜਪੀਏ ਜੀ, ਕਈ ਬਜ਼ੁਰਗ ਮਾਵਾਂ ਵਿਚਾਰੀਆਂ, ਬਜ਼ੁਰਗ ਬਾਪੂ ਨਾ ਪੁੱਛਦੇ ਰਹਿੰਦੇ ਅਨਪੜ੍ਹ ਹੈ, ਅਸੀਂ ਕੀ ਪੜ੍ਹ ਗਏ ਗਿਆਨ ਖਾਲਸਾ ਜੀ, ਅਸੀਂ ਗਿਆਨੀ ਜੀ ਕੀ ਪੜ੍ਹ ਗਏ। ਨਹੀਂ ਭਾਈ, ਇੱਥੇ ਤਾਂ ਸਿੱਧੀ ਬਿਰਤੀ ਬਸ। ਇੱਕ ਫਕੀਰ ਸੀ, ਮੈਂ ਨਿੱਕੀ ਜਿਹੀ ਗੱਲ ਕਹਿ ਕੇ ਸਮਾਪਤੀ ਕਰਦੇ ਹਾਂ ਆਪਾਂ। ਇੱਕ ਫਕੀਰ ਸੀ, ਉਹ ਪ੍ਰਮਾਤਮਾ ਦਾ ਨਾਮ ਜਪਦਾ ਸੀ ਜੀ, ਹੈ ਅਨਪੜ੍ਹ ਸੀ, ਕੰਮ ਧੰਦਾ ਕਰਦਾ ਸੀ, ਬਸ ਆਪਦੇ ਖੇਤ ਬੰਨੇ ਕੰਮ ਕਰਨਾ, ਬਸ ਚਲਾਣਾ ਕਰ ਗਿਆ ਜੀ। ਤੇ ਉਹਦੀ ਕਬਰ ਬਣੀ। ਇੱਕ ਹੋਰ ਕਦੇ ਕੋਈ ਰਮਤਾ ਫਕੀਰ ਤੁਰਦਾ ਫਿਰਦਾ ਮੜੀਆਂ ਵਿੱਚ ਦੀ ਜਦੋਂ ਕਬਰਾਂ ਕੋਲ ਦੀ ਟੱਪਿਆ ਤੇ ਉਹਨੂੰ ਮਹਿਕ ਆਈ ਕਬਰਾਂ ਦੇ ਵਿੱਚੋਂ, ਮਹਿਕ ਆਈ ਤੇ ਉਹ ਕਹਿੰਦਾ ਵੀ ਇਹ ਕਬਰਾਂ ਵਿੱਚੋਂ ਤਾਂ ਮੁਸ਼ਕ ਆਉਂਦਾ ਹੁੰਦਾ ਹੈ, ਮਹਿਕ ਕਿੱਥੋਂ ਆ ਗਈ ਵੀ, ਕਮਾਲ ਹੋ ਗਈ ਵੀ। ਉਹ ਜਦੋਂ ਕਬਰ ਕੋਲੇ ਗਿਆ, ਜਿਹੜੇ ਜਿੱਥੋਂ ਉਹਨੂੰ ਮਹਿਕ ਆਉਂਦੀ ਸੀ, ਇੱਥੋਂ ਆਉਂਦੀ ਮਹਿਕ। ਤੇ ਕਹਿੰਦੇ ਵੀ ਉਹ ਜਦੋਂ ਕੋਲੇ ਗਿਆ, ਨਾਂ ਪੜ੍ਹਿਆ ਉੱਤੇ ਮੁਸਲਮਾਨਾਂ ਦੇ ਨਾ ਵੀ ਉਹ ਨਾਂ ਲਿਖੇ ਹੁੰਦੇ ਉੱਤੇ, ਤੇ ਉਹ ਨਾਂ ਪੜ੍ਹਿਆ ਤੇ ਉਹ ਪਿੰਡ ਦੇ ਵਿੱਚ ਜਾ ਕੇ ਪੁੱਛਿਆ, ਉਹ ਕਹਿੰਦੇ ਫਲਾਨਾ ਘਰ ਹੈ ਜੀ। ਘਰੇ ਗਿਆ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਚਲਾਣਾ ਕੀਤਾ ਗਾ? ਉਹ ਕਹਿੰਦੇ ਨਾ ਸਾਡੇ ਪਿਤਾ ਜੀ ਚਲਾਣਾ ਕੀਤੇ ਹੈ ਜੀ। ਭਾਈ ਉਹ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਸੀ? ਨਹੀਂ ਜੀ, ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਕਦੇ ਬੰਦਗੀ ਕਰਦੇ ਵੇਖਿਆ ਨੀ ਗਾ ਬਾਹਲਾ। ਹਾਂ ਨਾ, ਇੱਕ ਹੱਥ ਨੇ ਉਹ ਗ੍ਰੰਥ ਪਿਆ ਸਾਡੇ, ਉਹ ਹੈ ਤਾਂ ਅਨਪੜ੍ਹ ਹੀ ਸੀਗੇ, ਤੋ ਨਾ ਉਂਗਲ ਰੱਖ ਕੇ ਉੱਤੇ ਐਂ ਐਂ ਉਂਗਲ ਉੱਤੇ ਰੱਖ ਲੈਂਦੇ, ਅੱਲਾ ਆਹ ਵੀ ਗੱਲ ਤੇਰੀ ਸੱਚੀ ਹੈ, ਆਹ ਵੀ ਤੇਰੀ ਸੱਚੀ ਹੈ, ਆਹ ਵੀ ਤੇਰੀ ਸੱਚੀ ਹੈ। ਬਸ ਇੰਨੀ ਗੱਲ ਕਹਿੰਦਾ ਹੁੰਦਾ ਸੀ। ਕਹਿੰਦੇ ਮੈਨੂੰ ਗ੍ਰੰਥ ਦੇ ਦਰਸ਼ਨ ਕਰਾਓ। ਜਦੋਂ ਗ੍ਰੰਥ ਦੇ ਦਰਸ਼ਨ ਕੀਤੇ, ਉਹ ਕੁਰਾਨ ਸ਼ਰੀਫ ਸੀ ਪਿਆਰਿਓ। ਕੁਰਾਨ ਸ਼ਰੀਫ ਇੱਥੇ ਤਾਂ ਅਨਪੜ੍ਹ ਕਹਿਣ ਵਾਲੇ ਪਰਮਾਤਮਾ ਦਾ ਰੂਪ ਹੋ ਗਏ ਪਿਆਰਿਓ। ਮਹਿਕਾਂ ਤਾਂ ਉਹਨਾਂ ਵਿੱਚੋਂ ਆਉਣ ਲੱਗ ਗਈਆਂ ਰੱਬ ਦੇ ਨਾਮ ਦੀਆਂ, ਤੇ ਆਪਾਂ ਤਾਂ ਬਾਣੀ ਪੜ੍ਹਨ ਵਾਲੇ ਹਾਂ ਪਿਆਰਿਓ। ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡਾ ਵੀ ਭਲਾ ਕਰੂਗਾ। ਅਕਾਲ ਪੁਰਖ ਦਾ ਨਾਮ ਜਪੀਏ, ਸਿਮਰਨ ਕਰੀਏ ਪਿਆਰਿਓ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਸਾਰੇ ਜਪੋ ਭਾਈ। ਤੁਮ ਕੋ ਦੁਖ ਨਹੀਂ ਭਾਈ ਮੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਗੁਰੂ ਕੋਲੋਂ ਸਦਾ ਹੀ ਮੰਗਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।